ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। Veera kaur ਸੱਤ ਸੌ ਛਿਆਸੀ ਚੈਨਲ 'ਤੇ ਤੁਹਾਡਾ ਸਵਾਗਤ ਆ। ਤੇ ਅੱਜ ਆਪਾਂ ਬਣਾਵਾਂਗੇ ਕਣਕ ਦੇ ਆਟੇ ਦਾ ਟੇਸਟੀ ਜਿਹਾ ਨਾਸ਼ਤਾ। ਦਸ ਮਿੰਟਾਂ ਵਿੱਚ ਜੀ ਇਹ ਨਾਸ਼ਤਾ ਬਣ ਜਾਂਦਾ ਹੈਗਾ। ਕਈ ਵਾਰ ਆਪਣਾ ਸਬਜ਼ੀ ਰੋਟੀ ਖਾਣ ਨੂੰ ਮਨ ਨਹੀਂ ਕਰਦਾ ਜਾਂ ਆਪਣਾ ਰੋਟੀ ਬਣਾਉਣ ਨੂੰ ਨਹੀਂ ਮਨ ਕਰਦਾ ਹੈਗਾ, ਫਿਰ ਇਹ ਦਸ ਮਿੰਟਾਂ ਵਿੱਚ ਦੀ ਕਣਕ ਦੇ ਆਟੇ ਦਾ ਨਾਸ਼ਤਾ ਬਣਾ ਸਕਦੇ ਹਾਂ। ਹਾਂਜੀ, ਰੈਸਪੀ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਤੇ ਚੈਨਲ ਤੇ ਪਹਿਲੀ ਵਾਰ ਆਏ ਤੇ ਚੈਨਲ ਨੂੰ ਤੁਸੀਂ ਜ਼ਰੂਰ ਸਬਸਕ੍ਰਾਈਬ ਕਰ ਦਿਓ। ਰਿਕਵੈਸਟ ਹੈ, ਵੀਡੀਓ ਨੂੰ ਪੂਰਾ ਦੇਖਿਓ। ਹਾਂਜੀ, ਨਾਸ਼ਤਾ ਬਣਾਉਣ ਵਾਸਤੇ ਇੱਕ ਕੌਲੀ ਆਪਾਂ ਕਣਕ ਦਾ ਆਟਾ ਲਿਆ, ਆਟੇ ਨੂੰ ਆਪਾਂ ਛਾਣਿਆ ਹੋਇਆ। ਇੱਕ ਛੋਟੀ ਕੌਲੀ ਆਪਾਂ ਬੇਸਣ ਲਿਆ, ਬੇਸਣ ਨੂੰ ਵੀ ਆਪਾਂ ਛਾਣਿਆ ਹੋਇਆ। ਹੁਣ ਆਪਾਂ ਥੋੜ੍ਹਾ ਜਿਹਾ ਪਾਣੀ ਪਾ ਦਾਂਗੇ। ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਨਾ ਇੱਕ ਘੋਲ ਤਿਆਰ ਕਰ ਲਾਂਗੇ। ਬਹੁਤ ਵਧੀਆ ਰੈਸਪੀ ਆ, ਟਾਈਮ ਵੀ ਬਹੁਤ ਘੱਟ ਲੱਗਦਾ ਇਹ ਰੈਸਪੀ ਬਣਾਉਣ ਤੇ। ਤੇ ਬਸ ਵੀਡੀਓ ਨੂੰ ਤੁਸੀਂ ਪੂਰਾ ਦੇਖਿਓ। ਇੱਕੇ ਵਾਰੀ ਪਾਣੀ ਪਾ ਲਾਂਗੇ ਤੇ ਫਿਰ ਪਤਲਾ ਘੋਲ ਬਣ ਜੂਗਾ। ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਘੋਲ ਤਿਆਰ ਕਰਾਂਗੇ ਤਾਂ ਵਧੀਆ ਬਣ ਜੂਗਾ। ਹਾਂਜੀ, ਆਟੇ ਦਾ ਘੋਲ ਆਪਾਂ ਬਣਾ ਕੇ ਤਿਆਰ ਕਰ ਲਿਆ। ਤੁਸੀਂ ਦੇਖ ਸਕਦੇ ਹੋ ਬਹੁਤ ਵਧੀਆ ਜਿਹੜਾ ਇਹ ਘੋਲ ਬਣ ਗਿਆ ਹੈਗਾ। ਹੁਣ ਆਪਾਂ ਥੋੜ੍ਹੀਆਂ ਜਿਹੀਆਂ ਸਬਜ਼ੀਆਂ ਪਾਵਾਂਗੇ। ਇੱਕ ਪਾ ਦਾਂਗੇ ਸ਼ਿਮਲਾ ਮਿਰਚ ਬਰੀਕ ਕੱਟੀ ਹੋਈ, ਇੱਕ ਪਾ ਦਾਂਗੇ ਟਮਾਟਰ ਬਰੀਕ ਕੱਟਿਆ ਹੋਇਆ, ਇੱਕ ਪਾ ਦਾਂਗੇ ਹਰੀ ਮਿਰਚ ਬਰੀਕ ਕੱਟੀ ਹੋਈ, ਇੱਕ ਪਾ ਦਾਂਗੇ ਕੱਚਾ ਆਲੂ। ਇਹਨੂੰ ਕੱਦੂਕਸ਼ ਕਰਕੇ ਨਾ ਪਾਣੀ ਦੇ ਵਿੱਚ ਰੱਖਤਾ ਸੀ। ਪਾਣੀ ਦੇ ਵਿੱਚ ਆਪਾਂ ਤਾਂ ਰੱਖਿਆ ਸੀ ਆਲੂ ਆਪਣਾ ਕਾਲਾ ਨਾ ਪਵੇ। ਇਹ ਪਾ ਦਾਂਗੇ। ਸਬਜ਼ੀਆਂ ਤੁਹਾਡੇ ਕੋਲ ਜੋ ਹੈਗੀਆਂ ਤੁਸੀਂ ਉਹੀ ਐਡ ਕਰ ਸਕਦੇ ਆ। ਇੱਕ ਪਾ ਦਾਂਗੇ ਪਿਆਜ਼ ਇਸ ਤਰ੍ਹਾਂ ਬਰੀਕ ਕੱਟਿਆ ਹੋਇਆ, ਅਦਰਕ ਤੇ ਲਸਣ ਦਰਦਰਾ ਜਿਹਾ ਕੁੱਟ ਲਿਆ ਸੀ, ਇਹ ਪਾ ਦਾਂਗੇ। ਅਦਰਕ ਲਸਣ ਤੁਹਾਨੂੰ ਨਹੀਂ ਵੀ ਪਸੰਦ, ਤੁਸੀਂ ਸਕਿੱਪ ਵੀ ਕਰ ਸਕਦੇ ਆ। ਤੇ ਹੁਣ ਪਾ ਦਾਂਗੇ ਆਪਾਂ ਹੁਣ ਆਪਾਂ ਪਾ ਦਾਂਗੇ ਕੱਟਿਆ ਹਰਾ ਧਨੀਆ, ਅੱਧਾ ਨਿੰਬੂ। ਚੰਗੀ ਤਰ੍ਹਾਂ ਆਪਾਂ ਇਹਦਾ ਰਸ ਨਿਚੋੜ ਦਾਂਗੇ। ਤੇ ਹੁਣ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਘੋਲ ਦੇ ਵਿੱਚ ਮਿਲਾ ਦਿੰਨੇ ਆ। ਸਬਜ਼ੀਆਂ ਨੂੰ ਆਪਾਂ ਚੰਗੀ ਤਰ੍ਹਾਂ ਹੁਣ ਮਿਲਾ ਤਾ ਗਾ ਤੇ ਹੁਣ ਆਪਾਂ ਥੋੜ੍ਹੇ ਜਿਹੇ ਮਸਾਲੇ ਐਡ ਕਰਾਂਗੇ। ਨਮਕ ਪਾਵਾਂਗੇ ਸਵਾਦ ਅਨੁਸਾਰ, ਅੱਧੇ ਤੋਂ ਅੱਧਾ ਚਮਚ ਪਾ ਦਾਂਗੇ ਆਪਾਂ ਹਲਦੀ ਪਾਊਡਰ ਤੇ ਅੱਧਾ ਕੁ ਚਮਚ ਪਾ ਦਾਂਗੇ ਆਪਾਂ ਪੀਸੀ ਲਾਲ ਮਿਰਚ ਪਾਊਡਰ, ਅੱਧਾ ਚਮਚ ਪਾ ਦਾਂਗੇ ਆਪਾਂ ਸਾਬਤ ਜੀਰਾ ਤੇ ਥੋੜ੍ਹਾ ਜਿਹਾ ਪਾ ਦਾਂਗੇ ਆਪਾਂ ਧਨੀਆ ਪਾਊਡਰ ਤੇ ਥੋੜ੍ਹਾ ਜਿਹਾ ਪਾ ਦਾਂਗੇ ਆਪਾਂ ਕਾਲਾ ਨਮਕ ਤੇ ਬਸ ਥੋੜ੍ਹਾ ਜਿਹਾ ਪਾ ਦਾਂਗੇ ਆਪਾਂ ਚਾਟ ਮਸਾਲਾ। ਹੁਣ ਇਹਨਾਂ ਮਸਾਲੇ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਦਿੰਦੇ ਹਾਂ।
ਬਹੁਤ ਵਧੀਆ ਨਾਸ਼ਤਾ ਬਣਦਾ ਹੈਗਾ, ਟਾਈਮ ਵੀ ਬਹੁਤ ਘੱਟ ਲੱਗਦਾ ਹੈਗਾ, ਫਟਾਫਟ ਇਹ ਨਾਸ਼ਤਾ ਬਣ ਜਾਂਦਾ ਹੈਗਾ। ਛੋਟਿਆਂ ਤੋਂ ਲੈ ਕੇ ਵੱਡਿਆਂ ਤੱਕ ਸਾਰਿਆਂ ਨੂੰ ਇਹ ਪਸੰਦ ਆਉਣ ਵਾਲਾ ਨਾਸ਼ਤਾ ਹੈਗਾ। ਮਸਾਲੇ ਵੀ ਆਪਾਂ ਚੰਗੀ ਤਰ੍ਹਾਂ ਹੁਣ ਮਿਕਸ ਕਰਤੇ ਆ ਤੇ ਹੁਣ ਲਾਸਟ ਤੇ ਆਪਾਂ ਪਾ ਦਾਂਗੇ ਥੋੜ੍ਹਾ ਜਿਹਾ ਮਿੱਠਾ ਸੋਡਾ, ਬਸ ਚੁਟਕੀ ਭਰ ਪਾਵਾਂਗੇ, ਜ਼ਿਆਦਾ ਨਹੀਂ ਪਾਉਂਦੇ। ਤੇ ਹੁਣ ਥੋੜ੍ਹਾ ਜਿਹਾ ਆਪਾਂ ਪਾਣੀ ਪਾ ਲਾਂਗੇ। ਹੁਣ ਚੰਗੀ ਤਰ੍ਹਾਂ ਇਹਨਾਂ ਨੂੰ ਮਿਲਾ ਦਿੰਦੇ ਹਾਂ। ਮਿੱਠਾ ਸੋਡਾ ਲਾਸਟ ਤੇ ਪਾਉਣਾ ਹੈਗਾ। ਹੁਣ ਚੰਗੀ ਤਰ੍ਹਾਂ ਆਪਾਂ ਮਿਲਾਤਾ। ਹੁਣ ਆਪਾਂ ਬਣਾਵਾਂਗੇ ਨਾਸ਼ਤਾ। ਨਾਸ਼ਤਾ ਬਣਾਉਣ ਵਾਸਤੇ ਤਵੇ ਨੂੰ ਆਪਾਂ ਗੈਸ ਦੇ ਉੱਪਰ ਰੱਖ ਲਿਆ ਤੇ ਤਵੇ ਦੇ ਉੱਪਰ ਆਪਾਂ ਥੋੜ੍ਹਾ ਜਿਹਾ ਲਾ ਦਾਂਗੇ ਤੇਲ। ਬਹੁਤ ਘੱਟ ਤੇਲ ਵਿੱਚ ਇਹ ਨਾਸ਼ਤਾ ਬਣਦਾ, ਕੋਈ ਜ਼ਿਆਦਾ ਤੇਲ ਵਿੱਚ ਨਹੀਂ ਇਹ ਨਾਸ਼ਤਾ ਬਣਦਾ ਹੈਗਾ। ਤੇਲ ਜਦੋਂ ਥੋੜ੍ਹਾ ਜਿਹਾ ਗਰਮ ਹੋ ਗਿਆ, ਉਸ ਤੋਂ ਬਾਅਦ ਹੀ ਆਪਾਂ ਨਾਸ਼ਤਾ ਬਣਾਵਾਂਗੇ। ਤੇਲ ਗਰਮ ਹੋ ਗਿਆ, ਹੁਣ ਆਪਾਂ ਇੱਕ ਕੜਛੀ ਬੈਟਰ ਦੀ ਭਰ ਲਾਂਗੇ ਤੇ ਇਸ ਤਰ੍ਹਾਂ ਤਵੇ ਦੇ ਉੱਪਰ ਆਪਾਂ ਪਾ ਦਾਂਗੇ ਤੇ ਥੋੜ੍ਹਾ ਜਿਹਾ ਇਸ ਤਰ੍ਹਾਂ ਫੈਲਾ ਦਾਂਗੇ ਆਪਾਂ ਕੜਛੀ ਦੇ ਨਾਲ ਹੀ। ਨਾ ਜ਼ਿਆਦਾ ਆਪਾਂ ਮੋਟਾ ਰੱਖਾਂਗੇ, ਨਾ ਹੀ ਜ਼ਿਆਦਾ ਆਪਾਂ ਪਤਲਾ ਰੱਖਾਂਗੇ। ਤੇ ਜ਼ਿਆਦਾ ਮੋਟਾ ਰੱਖਿਆ ਤੇ ਫਿਰ ਥੋੜ੍ਹਾ ਕਈ ਵਾਰ ਵਿੱਚੋਂ ਕੱਚਾ ਜਿਹਾ ਰਹਿ ਜਾਂਦਾ ਹੈਗਾ। ਬਸ ਜਿਵੇਂ ਆਪਾਂ ਨੋਰਮਲੀ ਪਰੌਂਠੇ ਨਹੀਂ ਬਣਾਉਂਦੇ, ਉਸੇ ਤਰ੍ਹਾਂ ਹੀ ਰੱਖਾਂਗੇ ਬਸ, ਨਾ ਜ਼ਿਆਦਾ ਮੋਟਾ ਤੇ ਨਾ ਹੀ ਜ਼ਿਆਦਾ ਪਤਲਾ, ਬਸ ਇੰਨਾ ਕੁ ਮੋਟਾ ਰੱਖਾਂਗੇ। ਹੁਣ ਗੈਸ ਨੂੰ ਥੋੜ੍ਹਾ ਜਿਹਾ ਮੀਡੀਅਮ ਜਿਹਾ ਕਰ ਦਾਂਗੇ। ਹੁਣ ਆਪਾਂ ਇਹਨੂੰ ਢੱਕ ਕੇ ਦੋ ਕੁ ਮਿੰਟ ਵਾਸਤੇ ਇਹਨੂੰ ਪਕਾ ਲਾਂਗੇ। ਨਾਸ਼ਤੇ ਨੂੰ ਦੋ ਮਿੰਟ ਵਾਸਤੇ ਸੇਕ ਆਪਾਂ ਲਵਾ ਲਿਆ, ਉੱਪਰੋਂ ਹਲਕਾ ਜਿਹਾ ਡਰਾਈ ਹੋ ਗਿਆ। ਹੁਣ ਆਪਾਂ ਇਹਨੂੰ ਪਲਟ ਦਿੰਦੇ ਹਾਂ। ਦੇਖੋ, ਇੱਧਰਲੇ ਪਾਸੇ ਵਧੀਆ ਪੱਕ ਗਿਆ ਨਾ। ਹੁਣ ਆਪਾਂ ਥੋੜ੍ਹਾ ਜਿਹਾ ਲਾ ਦਿੰਦੇ ਹਾਂ ਹੁਣ ਰਿਫਾਈਂਡ ਤੇਲ। ਘਿਓ ਵੀ ਆਪਾਂ ਲਾ ਸਕਦੇ ਹਾਂ, ਰਿਫਾਈਂਡ ਤੇਲ ਵੀ ਲਾ ਤੇਲ ਵੀ ਲਾ ਸਕਦੇ ਹਾਂ। ਉੱਪਰ ਵੀ ਆਪਾਂ ਥੋੜ੍ਹਾ ਜਿਹਾ ਲਾ ਦਾਂਗੇ। ਹੁਣ ਇਹਨੂੰ ਆਪਾਂ ਢੱਕਣਾ ਨਹੀਂ, ਬਿਨਾਂ ਢੱਕੇ ਹੀ ਆਪਾਂ ਪਕਾਵਾਂਗੇ। ਹਾਂਜੀ, ਨਾਸ਼ਤੇ ਨੂੰ ਆਪਾਂ ਦੋਨੇ ਪਾਸੇ ਵਧੀਆ ਜਿਹਾ ਫਰਾਈ ਕਰ ਲਿਆ, ਤੁਸੀਂ ਦੇਖ ਸਕਦੇ ਹੋ ਬਹੁਤ ਵਧੀਆ ਨਾਸ਼ਤਾ ਬਣ ਗਿਆ ਹੈਗਾ। ਰੱਖ ਦਿੰਦੇ ਆਪਾਂ ਪਲੇਟ ਦੇ ਵਿੱਚ। ਬਾਕੀ ਦਾ ਨਾਸ਼ਤਾ ਵੀ ਆਪਾਂ ਇਸੇ ਤਰ੍ਹਾਂ ਹੀ ਬਣਾ ਲਾਂਗੇ। ਥੋੜ੍ਹਾ ਜਿਹਾ ਲਾ ਦਿੰਦੇ ਹਾਂ ਤੇਲ, ਇੱਕ ਕੜਛੀ ਬੈਟਰ ਦੀ ਭਰ ਕੇ ਤਵੇ ਦੇ ਉੱਪਰ ਆਪਾਂ ਪਾ ਦਾਂਗੇ। ਨਾਸ਼ਤੇ ਦਾ ਵੱਡਾ ਛੋਟਾ ਸਾਈਜ਼ ਤੁਸੀਂ ਆਪਦੇ ਹਿਸਾਬ ਨਾਲ ਰੱਖ ਲੈਣਾ। ਹਾਂਜੀ, ਸਾਰਾ ਨਾਸ਼ਤਾ ਆਪਾਂ ਬਣਾ ਕੇ ਰੈਡੀ ਕਰ ਲਿਆ। ਬਹੁਤ ਵਧੀਆ ਇਹ ਨਾਸ਼ਤਾ ਬਣ ਕੇ ਤਿਆਰ ਹੋਇਆ ਗਾ। ਰੱਖ ਦਿੰਦੇ ਆਪਾਂ ਪਲੇਟ ਦੇ ਵਿੱਚ। ਹਾਂਜੀ, ਬਹੁਤ ਵਧੀਆ ਆਪਾਂ ਇਹ ਨਾਸ਼ਤਾ ਬਣਾ ਕੇ ਤਿਆਰ ਕਰ ਲਿਆ ਤੇ ਬਹੁਤ ਹੀ ਇਹ ਜ਼ਿਆਦਾ ਸੌਫਟ ਨਾਸ਼ਤਾ ਬਣਿਆ ਗਾ। ਇਸ ਨਾਸ਼ਤੇ ਨੂੰ ਤੁਸੀਂ ਦਹੀਂ ਦੇ ਨਾਲ ਵੀ ਖਾ ਸਕਦੇ, ਅਚਾਰ ਦੇ ਨਾਲ ਵੀ ਖਾ ਸਕਦੇ ਹੋ।